ਸਤਿ ਸ੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ Punjab. ਅੱਜ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਰੋਡ ਤੇ ਦੋ ਕਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਹਾਲਾਂਕਿ ਜਾਨ ਮਾਲ ਦੀ ਬਚਤ ਰਹੀ ਹੈ, ਪਰ ਦੋਹਾਂ ਗੱਡੀਆਂ ਦਾ ਐਕਸੀਡੈਂਟ ਹੋਣ ਦੇ ਕਾਰਨ ਇੱਕ ਵੱਡਾ ਨੁਕਸਾਨ ਦਿਖਾਈ ਜ਼ਰੂਰ ਦੇ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇੱਕ ਬੰਦੇ ਦੇ ਚੋਟਾਂ ਜ਼ਰੂਰ ਲੱਗੀਆਂ ਹਨ, ਪਰ ਉਸ ਨੂੰ ਜਲਾਲਾਬਾਦ ਦੇ ਸਿਵਲ ਸਰਕਾਰੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਰੋਂਗ ਸਾਈਡ ਤੋਂ ਆ ਕੇ ਵੱਜੀ ਹੈ। ਹਾਲਾਂਕਿ ਕੀ ਕਾਰਨ ਰਿਹਾ, ਇਸ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ, ਪਰ ਗੱਡੀ ਰੋਂਗ ਸਾਈਡ ਤੋਂ ਆ ਕੇ ਵੱਜੀ ਹੈ। ਕੀ ਹੈ ਪੂਰਾ ਮਸਲਾ, ਉਹ ਜਾਣਦੇ ਹਾਂ ਆਪਾਂ ਜਿਨ੍ਹਾਂ ਦੇ ਨਾਲ ਇਹ ਘਟਨਾ ਹੋਈ ਹੈ। ਕਿੱਦਾਂ ਘਟਨਾ ਹੋਈ ਹੈ, ਕਿਸ ਟਾਈਮ ਤੇ ਇਹ ਘਟਨਾ ਹੋਈ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸਾਂਝਾ ਜ਼ਰੂਰ ਕਰ ਦਿਓ। ਦੱਸਿਆ ਜਾ ਰਿਹਾ ਹੈ ਕਿ ਜੋ ਰਿਟਸ ਗੱਡੀ ਆ ਕੇ ਵੱਜੀ ਹੈ, ਉਹ ਸ਼ਖਸ ਉੱਥੇ ਦਿਖਾਈ ਨਹੀਂ ਦੇ ਰਿਹਾ।
ਜੀ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਨਾਮ ਹੈ?
ਮੈਂ ਜੀ ਰਲਵਾ ਰਹਿਣ ਵਾਲਾ, ਮੇਰਾ ਨਾਮ ਰਾਜੀਵ ਬਜਾਜ ਹੈ।
ਭਾਜੀ, ਇਹ ਮਸਲਾ ਕੀ ਹੋਇਆ ਐਕਸੀਡੈਂਟ ਦਾ?
ਮਸਲਾ ਤਾਂ ਜੀ ਮੁਕਤਸਰ ਤੋਂ ਆ ਰਹੇ ਸੀ ਦੋਨੋਂ ਦੋਸਤ, ਮੈਂ ਨਾਲ ਬੈਠਾ ਸੀ, ਡਰਾਈਵਰ ਸੀਟ ਮੈਂ ਬੈਠਾ ਸੀ ਤੇ ਅੱਗੋਂ ਇਹ ਸ਼ਰਾਬ ਪੀਤੀ ਹੋਈ ਭਾਈ ਸਾਹਿਬ ਨੇ ਗੱਡੀ ਲੈ ਕੇ ਆਏ ਨੇ ਰੋਂਗ ਸਾਈਡ ਤੋਂ ਤੇ ਵਿੱਚ ਲੈ ਗੱਡੀ ਮਾਰੀ। ਅਸੀਂ ਬਹੁਤ ਕੋਸ਼ਿਸ਼ ਕੀਤੀ ਬਚਾਉਣ ਦੀ।
ਉਹ ਕੋਈ ਆਈ ਪਹਿਚਾਣ, ਕਿੱਥੋਂ ਦੇ ਨੇ?
ਸਰ, ਇਹ ਕਾਂਗੇ ਦੇ ਕਹਿ ਰਹੇ ਆ, ਪੁੱਛਿਆ ਕਾਂਗੇ ਦੇ ਆ ਕਹਿੰਦੇ।
ਕਾਂਗੇ ਤੇ ਤੁਸੀਂ ਕਿੰਨੇ ਜਾਣੇ ਗੱਡੀ ਸਵਾਰ ਸੀ?
ਅ- ਅਸੀਂ ਦੋ ਜਣੇ ਸੀ ਜੀ।
ਤੁਸੀਂ ਆਪ ਕਿਹੜੀ ਗੱਡੀ ਸੀਗੇ?
ਇਹ ਆਲਟੋ ਸਰ।
ਆਲਟੋ ਚ। ਤੇ ਇਹ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਇਹ ਇਧਰੋਂ ਆ ਰਿਹਾ ਸੀ, ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ ਸਰ।
ਜਮਾ ਆਮੋ ਸਾਹਮਣੇ ਟੱਕਰ ਹੋਈ ਆ।
ਬਿਲਕੁਲ ਸਰ, ਇਹਨੇ ਰੋਂਗ ਸਾਈਡ ਲੈ ਕੇ ਮਾਰੀ। ਦੇਖੋ, ਤੁਸੀਂ ਆਪ ਦੇਖੋ ਵੀ ਪੁਲ ਦੇ ਇਧਰੋਂ ਘੁਮਾ ਕੇ ਲੈ ਜਾਂਦੇ, ਰੋਂਗ ਸਾਈਡ ਲੈ ਕੇ ਵਿੱਚ ਮਾਰੀ ਗੱਡੀ ਬਿਲਕੁਲ।
ਕੋਈ ਪੁਲਿਸ ਨੂੰ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਹੈ?
ਹਾਂਜੀ ਹਾਂਜੀ।
ਤੇ ਦੂਸਰੇ ਤੁਹਾਡੇ ਜਿਹੜੇ ਸਾਥੀ ਦੇ ਕੀ ਸੱਟ ਲੱਗੀ ਹੈ?
ਉਹਨਾਂ ਦੇ ਛਾਤੀ ਤੇ ਵੱਜੀ, ਹਸਪੀਟਲ ਗਏ ਨੇ ਹੁਣ।
ਕੋਈ ਹੋਰ ਤਾਂ ਨਹੀਂ ਜ਼ਿਆਦਾ ਨ- ਅ, ਨੁਕਸਾਨ ਹੋਇਆ?
ਨਹੀਂ ਨਹੀਂ, ਉਹਨਾਂ ਦੀ ਛਾਤੀ ਤੇ ਕਾਫੀ ਸੱਟ ਲੱਗੀ ਹੈ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਸਰ ਤੁਹਾਡੇ ਸਾਹਮਣੇ ਦੇਖ ਲਓ, ਗੱਡੀ ਸਾਰੀ ਖਤਮ ਹੀ ਹੋ ਗਈ ਅੱਗੋਂ ਤਾਂ।
ਕੀ ਕਾਰਨ ਕੋਈ ਲੱਗਿਆ ਹਾਦਸੇ ਦਾ ਪਤਾ?
ਦੇਖੋ ਜੀ, ਸਾਨੂੰ ਫੋਨ ਗਿਆ ਹੈ, ਥਾਣੇ ਫੋਨ ਆਇਆ, ਕਹਿੰਦੇ ਵੀ ਇਸ ਤਰ੍ਹਾਂ ਓਵਰਬ੍ਰਿਜ ਥੱਲੇ ਐਕਸੀਡੈਂਟ ਹੋ ਗਿਆ ਹੈ। ਅਸੀਂ ਆ ਕੇ ਦੇਖਿਆ, ਸਾਡੇ ਆਉਣ ਤੋਂ ਪਹਿਲਾਂ ਜਿਹੜੇ ਦੋਨੋਂ ਕਾਰ ਵਾਲੇ ਕਹਿੰਦੇ ਵੀ ਅਸੀਂ ਹਸਪੀਟਲ ਭੇਜਤੇ ਨੇ। ਹੁਣ ਸਰ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਗਲਤੀ ਹੈ, ਕੀ ਪ੍ਰੋਬਲਮ ਹੈ ਜੀ।
ਸਰ, ਤੁਹਾਨੂੰ ਕਿੰਨ- ਅਹ ਕਿੱਥੋਂ ਸੂਚਨਾ ਮਿਲੀ?
ਸਾਨੂੰ ਸਿਟੀ ਥਾਣੇ ਤੋਂ ਮੁਨਸ਼ੀ ਦਾ ਫੋਨ ਆਇਆ।
ਕੋਈ ਕਿਹੋ ਜਿਹੀ ਕਾਰਵਾਈ ਕੀਤੀ ਜਾਏਗੀ ਅੱਗੇ?
ਕਾਰਵਾਈ ਸਰ, ਜਿਹੜਾ ਗਲਤ ਹੋਵੇਗਾ, ਰੋਂਗ ਹੋਵੇਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਬਹੁਤ ਹਾਦਸੇ ਵਾਪਰਦੇ ਆ ਇਸ ਫਲਾਈਓਵਰ ਦੇ ਉੱਪਰ।
ਦੇਖੋ ਜੀ, ਪਹਿਲਾਂ ਹਾਦਸਾ ਹੋਇਆ ਸੀ, ਉਹਦੇ ਤੇ ਪਰਚਾ ਦਿੱਤਾ ਹੈ, ਕਿਉਂਕਿ ਉਹਦੀ ਗਲਤੀ ਸੀਗੀ। ਜਿਹਦੀ ਗਲਤੀ ਹੈ ਉਹਦੇ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ
ਸਰ, ਸੁਣਨ ਚ ਆਇਆ ਕਿ ਜਿਹੜੇ ਰਿਟਜ਼ ਕਾਰ ਵਾਲੇ ਬੰਦੇ ਸੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਜੀ। ਸਰ, ਉਹ ਇੱਕ ਟੀਮ ਭੇਜਦੇ ਆ ਆਪਾਂ, ਡਾਕਟਰ ਦੇ ਮੈਡੀਕਲ ਤੋਂ ਪਤਾ ਲੱਗ ਜੂਗਾ ਕਿ ਕਿਹੜਾ ਬੰਦਾ ਰੋਂਗ ਹੈ। ਜੋ ਰਿਪੋਰਟ ਆਵੇਗੀ, ਆਪਾਂ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ ਸਰ।